ਸਵਾਗਤ ਆ ਤੁਹਾਡਾ ਸਾਡੇ YouTube channel ਤੇ। ਤੇ ਅੱਜ ਆਪਾਂ ਖੜੇ ਹਾਂ ਕੋਟਕਪੂਰਾ ਤੂੜੀ ਦੀ ਬੋਲੀ ਤੇ। ਤੇ ਅੱਜ ਤਰੀਕ ਹੋ ਚੁੱਕੀ ਆ ਬਾਰਾਂ ਦਸੰਬਰ ਦੋ ਹਜ਼ਾਰ ਪੱਚੀ। ਤੇ ਤੂੜੀ ਦੇ ਰੇਟਾਂ ਦੀ ਗੱਲ ਕਰੀਏ ਤਾਂ ਤੂੜੀ ਦਾ ਰੇਟ ਕੱਲ੍ਹ ਰਿਹਾ ਸੀਗਾ ਜਗਰਾਉਂ ਸਾਢੇ ਛੇ ਸੌ ਰੁਪਈਏ ਤੇ ਕੋਟਕਪੂਰਾ ਰਿਹਾ ਸੀਗਾ ਚਾਰ ਸੌ ਤੋਂ ਲੈ ਕੇ ਪੰਜ ਸੌ ਤੱਕ। ਤੇ ਅੱਜ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬੋਲੀ ਲੱਗਣ 'ਚ ਸਿਰਫ ਪੰਜ ਦਸ ਮਿੰਟ ਰਹਿ ਚੁੱਕੇ ਆ। ਤੁਹਾਨੂੰ ਅੱਜ ਦਾ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਨਾਗਾ ਜਾਏ ਆ ਪੰਜ ਛੇ, ਛੇਵਾਂ ਉਹ ਆ ਗਿਆ, ਆਈ ਜਾਂਦੀ ਆ ਹਲੇ ਤੂੜੀ। ਤੇ ਤੁਹਾਨੂੰ ਅੱਜ ਤੂੜੀ ਦੇ ਰੇਟਾਂ ਬਾਰੇ ਜਾਣਕਾਰੀ ਦਿੰਨੇ ਆ। ਪੰਜ ਦਸ ਮਿੰਟ ਰਹਿ ਚੁੱਕੇ ਆ ਬੋਲੀ ਲੱਗਣ 'ਚ ਤੇ ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਲਓ ਜੀ, ਪਹਿਲੀ ਟਰਾਲੀ ਆ ਤੇ ਪਹਿਲੀ ਟਰਾਲੀ ਦੀ ਬੋਲੀ ਚਾਲੂ ਹੋਣ ਲੱਗੀ ਆ ਤੇ ਤੁਹਾਨੂੰ ਚੈੱਕ ਕਰਾਉਣੇ ਆ ਤੂੜੀ ਦਾ ਰੇਟ।
ਅੰਦਰ ਦੀ ਤੂੜੀ ਬੋਲੋ ਬਾਈ, ਬੋਲੋ ਜੀ ਬੋਲੋ। ਹਿਸਾਬ ਤਾਂ ਆਪਾਂ ਬਣਾਉਣਾ, ਸਹੀ ਗੱਲ ਆ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਦਸ, ਪੰਦਰਾਂ, ਪੱਚੀ, ਤੀਹ, ਚਾਲੀ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਰੁਪਿਆ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ।
ਚਿੱਟੀ ਕਰਤੀ ਜਮਾਂ।
ਬੋਲਾਂ ਬਾਈ ਕਿ ਨੇ?
ਲਓ ਜੀ, ਪਹਿਲੀ ਟਰਾਲੀ ਸੀਗੀ, ਚਾਰ ਸੌ ਸੱਤਰ ਰੁਪਏ ਦਾ ਭਾਅ ਲੱਗਿਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਪਰਚੀ ਦਾ ਕੱਟ ਨਾ ਵਿੱਚ ਅਗਲਾ ਚੱਲ।
ਅੰਦਰ ਦੀ ਤੂੜੀ ਵਧੀਆ ਬਾਈ, ਬੋਲੋ।
ਬੰਦੇ ਦਾ ਮਾਣੀ ਇਹਨੂੰ ਕੋਈ ਪਤਾ
ਚਾਰ ਸੌ,
ਪੰਜ ਕਰ ਦੇ।
ਪੰਜ, ਦਸ, ਪੰਦਰਾਂ, ਸਾਢੇ ਚਾਰ ਸੌ ਜੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂਗੇ ਨਾ? ਸੱਠ ਰੁਪਏ ਜੀ। ਹਰੀਨੋ ਜਾਓਗੇ ਬਾਈ? ਯਾਰ ਜੀ ਪੰਜ ਸੌ ਰੁਪਇਆ ਕਿਰਾਇਆ ਬਾਈ। ਸੱਠ ਰੁਪਇਆ ਜੀ, ਸੱਤਰ ਰੁਪਇਆ ਜੀ, ਚਾਰ ਸੌ ਸੱਤਰ ਰੁਪਏ। ਬੋਲਾਂ ਬਾਈ ਕਿ ਨਾ? ਪਝੱਤਰ ਰੁਪਏ ਜੀ, ਚਾਰ ਸੌ ਪਝੱਤਰ ਰੁਪਏ। ਬੋਲਾਂਗੇ ਨਾ? ਚਾਰ ਸੌ ਪਝੱਤਰ ਰੁਪਏ ਬਾਈ ਜੀ।
ਇਹ ਟਰਾਲੀ ਲੱਗੀ ਹੈ ਚਾਰ ਸੌ ਪਝੱਤਰ ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੁਹਾਨੂੰ ਉਹਦਾ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਜੁੜੇ ਰਹੋ, ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਤੂੜੀ ਦਾ ਰੇਟ ਆਪਣੀ ਆਪਣੀ ਜਗ੍ਹਾ ਕੀ ਆ, ਪਿੰਡਾਂ ਵਿੱਚ ਕੀ ਚੱਲਦਾ ਪਿਆ ਤੂੜੀ ਦਾ ਰੇਟ।
ਆ ਰਹੀ ਤੂੜੀ, ਇਹਦੀ ਬੋਲੀ ਲੱਗਣ ਲੱਗੀ ਆ, ਤੁਹਾਨੂੰ ਇਹਦਾ ਰੇਟ ਵੀ ਚੈੱਕ ਕਰਾਉਣੇ ਆ।
ਹਰੀ ਨੂੰ ਜਾਓਗੇ ਬਾਈ?
ਜਾ ਵੜਾ।
ਜਾਵੜਨਗੇ ਜੀ, ਬੋਲੋ। ਅੰਦਰ ਦੀ ਆ?
ਅੰਦਰ ਦੀ, ਅੰਦਰ।
ਅੰਦਰ ਦੀ ਤੂੜੀ ਚਾਰ ਸੌ ਰੁਪਿਆ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ ਬੋਲਾਂਗੇ। ਪੰਜ ਸੌ ਰੁਪਏ ਬਾਈ ਜੀ।
ਲਓ ਜੀ, ਇਹ ਟਰਾਲੀ ਦਾ ਰੇਟ ਲੱਗਿਆ ਜਿਹੜਾ ਪੰਜ ਸੌ ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਅੱਗੇ ਵੇਖਦੇ ਕਿੱਥੋਂ ਕੁ ਤੱਕ ਜਾਂਦਾ ਰੇਟ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਚਾਰ ਸੌ, ਚਾਰ ਸੌ, ਪੰਜ, ਦਸ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਰੁਪਏ ਬੋਲਾਂ ਬਾਈ ਕਿਨੇ? ਪਚਾਸੀ, ਨੱਬੇ, ਚਾਰ ਸੌ ਨੱਬੇ ਬੋਲਾਂਗੇ ਨੇ? ਪਚਾਨਵੇਂ, ਪੰਜ ਸੌ, ਪੰਜ ਸੌ ਬੋਲਦਾ ਕੋਈ? ਪੰਜ ਸੌ ਰੁਪਏ ਬਾਈ ਹਰੀ ਨੂੰ।
ਲਓ ਜੀ, ਇਹ ਟਰਾਲੀ ਦਾ ਜਿਹੜਾ ਭਾਅ ਲੱਗਿਆ ਤੂੜੀ ਦਾ, ਇਹਦਾ ਲੱਗਿਆ ਪੰਜ ਸੌ ਰੁਪਏ। ਤੇ ਆਪਾਂ ਮਿਲਦੇ ਆ ਕੱਲ ਤੂੜੀ ਦੀ ਬੋਲੀ ਤੇ। ਤੇ ਵੀਡੀਓ ਨਾਲ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਆਪਾਂ ਮਿਲਦੇ ਆ ਕੱਲ ਤੂੜੀ ਦੀ ਬੋਲੀ ਤੇ।